ਤਰਨਤਾਰਨ ਸ਼ਹਿਰ ਰੋਹੀ ਵਾਲੇ ਪੁਲ ਦੇ ਕੋਲ ਗੋਲੀ ਚੱਲੀ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਜਿਸ ਨੂੰ ਤੁਰੰਤ ਹੀ ਇਲਾਜ ਕਰਵਾਉਣ ਦੇ ਲਈ ਤਰਨਤਾਰਨ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ ਉੱਥੇ ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦੇ ਹੀ ਤੁਰੰਤ ਥਾਣਾ ਸਿਟੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀ ਹੋਏ ਵਿਅਕਤੀ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਬਰੀਕੀ ਦੇ ਨਾਲ ਪੜਤਾਲ ਕਰਨ ਲਈ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਕਰ ਰਹੀ ਹੈ ਫਿਲਹਾਲ ਪੁਲਿਸ ਕੁਝ ਵੀ ਬੋਲਣ ਲਈ ਤਿਆਰ ਨਹੀਂ ਹੈ ਪਰ ਮੌਕੇ ਤੇ ਪਹੁੰਚੇ ਵਿਪਨ ਕੁਮਾਰ ਹਲਦਾਰ ਨੇ ਦੱਸਿਆ ਕਿ ਮੇਰੀ ਡਿਊਟੀ ਰੋਹੀ ਵਾਲੇ ਪੁਲ ਦੇ ਕੋਲ ਇੱਕ ਮਾਲ ਦੇ ਅੰਦਰ ਸੀ ਜਦੋਂ ਉਹ ਰੋਲਾ ਪੈਂਦਾ ਦੇਖ ਕੇ ਬਾਹਰ ਆਇਆ ਤਾਂ ਇੱਕ ਵਿਅਕਤੀ ਜ਼ਖਮੀ ਹਾਲਤ ਦੇ ਵਿੱਚ ਸੜਕ ਤੇ ਪਿਆ ਮਿਲਿਆ ਜਿਸ ਨੂੰ ਤੁਰੰਤ ਹੀ ਲਾਂਚ ਕਰਵਾਉਣ ਦੇ ਲਈ ਤੁਰੰਤ ਨਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਮੇਰਾ ਪਾਸਟਰ ਕੋਲ ਬੈਠ ਕੇ ਜੀ ਚੰਗੀ ਜਗ੍ਹਾ ਤੇ ਕਰ ਦੇ ਜੀ ਮੈਂ ਖਾਸ ਤੌਰ ਤੇ ਗੱਲ ਮੈਨਾਂ ਜੀ ਅੱਛਾ ਤੇ ਤੇਰੀ ਗੋਲੀ ਵੀ ਕਰ ਲੋਈ ਪੂਰਾ ਮੰਗ ਲਾਵਾ ਕੋਈ ਪਤਾ ਨਹੀਂ ਲੱਗਾ ਸਾਰੇ ਇਹਦੇ ਬਾਰੇ ਜੀ ਬਾਹਰ ਵੇਖਿਆ ਜੀ ਜਿੱਦਾਂ ਵੀ ਐਕਸੀਡੈਂਟ ਹੋਇਆ ਵਾ ਅਸੀਂ ਤਾਂ ਐਕਸੀਡੈਂਟ ਸਮਝ ਕੇ ਅੱਗੇ ਗਏ ਆ ਤੇ ਉਹ ਜਦੋਂ ਇੱਥੇ ਡਾਕਟਰ ਸਾਹਿਬ ਕੋਲ ਜਾਂਦਾ ਉਹ ਆਖਣ ਦੇ ਵਿੱਚਦਾ ਮੇਰੇ ਰੌਂਗ ਜਿਹੜਾ ਹਿੱਟ ਹੋਇਆ ਜੀ ਕੋਈ ਹੰਸਾ ਤੇ ਆਇ ਨਹੀਂ ਫਤਾਈ ਨਹੀਂ ਸਾਰੇ ਅੰਦਰ ਸੀ ਅੰਦਰ ਸੀ ਉਹ ਉਸ ਟਾਈਮ ਤੇ ਚੰਦਰਬੱਜਰ ਬਾਹਰ ਲੈ ਕੇ ਆ ਕੇ ਵੇਖਿਆ ਵੀ ਰੌਲਾ ਜਿਹਾ ਪੈਨਦਾ ਜਦੋਂ ਉਹ ਦੇਖਿਆ ਵਾ ਵੀ ਬੰਦੇ ਇਕੱਠੇ ਹੋਏ ਆ ਉਹਦਾ ਕਰਕੇ ਜਦੋਂ ਲੱਗੇ ਗਏ ਉਹ ਉਹਦੇ ਚੁੱਕੇ ਚੁਲਾ ਤਾਂ ਉਹਦਾ ਚਾਹ ਮੇਜੋਰ ਹੋ ਗਿਆ ਤੇ ਉਹਦੇ ਕਾਫੀ ਛੜੀ ਛੜੀ ਵਜੇ ਪੈ ਗਈ ਤੇ ਚੈੱਕ ਕਰਦੇ ਪਏ ਨਾ ਸਾਹਿਬ ਦੇਖੋ ਫੇਰ 10 ਵਜੇ ਜਦਾਂ ਵੀ ਫਿਰ ਅੱਗੇ ਆਪਾਂ ਕਰਦੇ ਹਾਂ ਇਹ ਕਰੂ ਸਪੈਨਸੇਬਲ ਵੀ ਕੰਪਨੀ ਸੀ ਜੀ ਸਟੇਬਲ ਸਪੈਨ ਫਰੀਟਸ ਇਹ ਦੋ ਟਿਕਟੀਆਂ ਦੀ ਮੈਂ ਟਾਣਾ ਸਿਟੀ ਤੋਂ ਅੱਜ ਇੱਥੇ ਕਰਨਾ ਲੱਗਾ ਆ ਕਿੰਨੇ ਤੋਂ ਖਾਲਸਾਸਤ ਉੱਤੇ ਲਗਾਉਣਾ ਹੈ ਖਾਲਸਾਸਤ ਜੀ ਤੇ ਜਦੋਂ ਅੱਜ ਆ ਪਤਾ ਲੱਗਾ ਗੋਲੀ ਚੱਲੀ ਕੀ ਕਰਨਾ ਪੈਸਾ ਨਹੀਂ ਹੁੰਦਾ ਕੋਈ ਬਾਰੇ ਕੋਈ ਸਾਰਾ ਪਤਾ ਨਹੀਂ ਲੱਗਾ ਹੋਰ ਅਸਰਾਂ ਦੇ ਨੌਲੇਜ ਚੇਕ ਕੀਤੀ ਐ ਐਸ ਐਚਓ ਸਾਹਿਬ ਆਏ ਸੀ ਉਹਨਾਂ ਉਹ ਵੈਰੀਫਾਈ ਕਰਨਗੇ ਦੇਖੋ